ਮੰਮੀ, ਦੋ ਸੂਟ ਤੇ ਸਵਾ ਹੀ ਦਿੱਤੇ ਆ ਸੋਨੀਆ ਦੇ।
ਅੱਛਾ।
ਕੋ ਮੈਂ ਉੱਥੇ ਜਾ ਕੇ ਆਪਣੇ ਹਿਸਾਬ ਨਾਲ ਸਵਾ ਲੂਗੀ। ਆਹ ਘਰੋਂ ਬਣਾਤਾ ਵਾ, ਘਰ ਹੈਗਾ ਸੀ, ਘਰੋਂ ਸੀਤਾ ਵਾ।
ਸੋਹਣੇ ਆ।
ਤੇ ਆਹ ਝੁੰਮੀ ਮੈਂ ਕਿਹੜੀ ਇੰਨੀ ਲਈ ਅਜੇ, ਇੱਕੋ ਵਾਰੀ ਲਈ ਸੀ ਮਾੜੀ ਜੀ ਵਿਆਹ ਦੇ ਉੱਤੇ, ਤੇ ਮੈਂ ਕਿਹਾ ਚੱਲ ਇਹਦੇ ਕੰਮ ਆ ਜੂਗੀ। ਤੇ ਇਹਦੇ ਨਾਲ ਦਾ ਸੂਟ ਸੀਪਨੇ ਗਿਆ ਵਾ।
ਪ੍ਰੀਤ।
ਹਾਂਜੀ।
ਆ ਤਿੰਨੇ ਹੀ ਸੂਟ?
ਤੇ ਇੱਕ ਗਿਆ ਸੀਪਨੇ ਨਾ, ਚਾਰ ਹੋ ਗਏ।
ਤੇ ਪੰਜ ਤੇ ਕਰ ਦਿੰਦੀ ਓ।
ਉਹ ਇੱਕ ਆਏ ਗਏ ਚੋਂ ਲਾ ਲਾਂਗੇ। ਮੈਂ ਤਾਂ ਘੱਟ ਖਰੀਦੇ ਆ ਕਿ ਸੋਨੀਆ ਨੇ ਕਿਹੜਾ ਮੁੜ ਕੇ ਇੱਥੇ ਆਉਣਾ ਨਹੀਂ। ਹੁਣ ਸਿਆਲ ਤੇ ਗਿਆ, ਗਾਂਹ ਗਰਮੀ ਵਾਲੇ ਲਵਾਂਗੇ ਰਿਵਾਜ ਦੇ। ਸਿਆਲ ਵਾਲੇ ਕੱਪੜੇ ਕਿੰਨਾ ਕੁ ਚਿਰ ਪੈਣੇ ਆ ਹੁਣ ਸੋਨੀਆ?
ਪੰਜ ਕਰ ਦਿਓ, ਸੋਹਣੇ ਲੱਗਣੇ ਸੀ।
ਉਹ ਹੋ ਜਾਣੇ ਪੰਜ ਵੀ, ਕੋਈ ਗੱਲ ਨਹੀਂ। ਮੇਰੀ ਮੰਮੀ ਦਾ ਨਹੀਂ ਸੁਭਾਅ ਇਦਾਂ ਦਾ।
ਚੁੰਨੀ ਵੀ ਪੁਰਾਣੀ ਲਾਤੀ ਆਪਣੇ।
ਬਾਕੀ ਆਏ ਗਏ ਚੋਂ ਲਾ ਦਾਂਗੇ, ਪੰਜ ਹੋ ਜਾਣੇ ਪੂਰੇ।
ਪੈਸੇ ਨਹੀਂ ਖਰਚ ਸਕਦੀ।
ਸੋਨੀਆ, ਜੋੜ ਕੇ ਰੱਖ ਲਾ।
ਚੁੰਮੀ ਪੁਰਾਣੀ ਲਾਤੀ ਆ ਆਪਣੇ ਵਾਲੀ ਤੇ ਪੈਸੇ ਖਰਚ ਲੈਂਦੀ, ਲੈ ਆਉਂਦੀ ਤੇ ਕੀ ਗਾ।
ਕੋਈ ਗੱਲ ਨਹੀਂ ਬੀਜੀ। ਬੀਜੀ, ਕੋਈ ਗੱਲ
ਪੈਸਿਆਂ ਨੂੰ ਤਾਂ ਤੈਂ ਮੁੱਠ 'ਚ ਦੇ ਹੀ ਰੱਖਾਂ।
ਟਾਈਮ ਕੱਢੋ ਬੀਜੀ, ਕੋਈ
ਨਵੀਂ ਚੀਜ਼ ਨਵੀਂ ਹੁੰਦੀ ਆ। ਪੁੱਤ, ਕਿੱਡੀ ਸੋਹਣੀ ਮਹਿੰਦੀ ਲੱਗੀ ਤੇ ਦੂਰਾ ਇੱਥੇ ਪੁੱਤ ਕਿਉਂ ਨਹੀਂ ਲਾਈ? ਇੱਥੇ ਵੀ ਲਾਉਣੀ ਓ।
ਬੀਜੀ, ਦੀਦੀ ਕਹਿੰਦੀ ਸੀ ਰਾਤ ਨੂੰ ਕੰਮ ਕਰਕੇ ਫਿਰ ਬਾਅਦ ਚ।
ਦੀਦੀ ਦਾ ਅੱਜ ਤੇ ਕਰ ਜੇਗੀ ਤੇ ਭਲਕੇ ਦੀਦੀ ਦਾ ਕਿੰਨੇ ਕਰਨਾ? ਸੌਖੀ ਰਹੇਗੀ, ਚੱਲ ਜਿੱਥੇ ਚੱਲੀ ਆ ਇਹਨਾਂ ਦੇ। ਚੁੱਪ ਕਰ ਪੁੱਤ, ਥੋੜਾ ਜਿਹਾ ਚੂੜਾ ਪਾ ਲਈ ਆਪਣੇ ਪਸੰਦ ਦਾ।
ਨਹੀਂ ਬੀਜੀ, ਮੇਰਾ ਜੀ ਨਹੀਂ ਕਰਦਾ ਚੂੜਾ ਪਾਉਣ ਨੂੰ।
ਚੱਲ ਪੁੱਤ, ਸ਼ਗਨ ਹੁੰਦਾ, ਉਹਨਾਂ ਦਾ ਪੁੱਤ ਕੁਆਰਾ ਵਾ, ਕਿਸੇ ਨੇ ਗੱਲ ਆਖਣੀ ਕਿਉਂ ਖਵਾਉਣੀ ਆ, ਤੇ ਤੂੰ ਪਾ ਲਈ ਚੂੜਾ ਥੋੜਾ ਜਿਹਾ।
ਦਰਾਂ।
ਹਾਂਜੀ ਦੀਦੀ।
ਲੈ ਮੈਂ ਅੰਦਰ ਵੜਦੀ ਜਾਨੀ। ਮੇਰੀ ਗੱਲ ਸੁਣ, ਸੂਟ ਜਿਹੜਾ ਸੀਨੇ ਦਿੱਤਾ ਸੀ ਲੈ ਆਈ ਤੂੰ?
ਮੈਂ ਤੇ ਮੰਮੀ ਨੂੰ ਘੱਲਤਾ ਵਾ।
ਲੈ ਸੋਨੀ ਦਾ ਵੀ ਉੱਥੋਂ ਫੜ ਕੇ ਲਿਆਉਣਾ ਸੀ। ਮੈਂ ਕਹਿੰਦੀ ਸੈੱਟ ਮੈਟ ਕਰਕੇ ਤੇ ਪਾ ਲੈਂਦੇ ਵਿੱਚ ਉਹਦੇ।
ਬਹਿ ਜਾ। ਤੇ ਮੰਮੀ ਕਿਹੜੇ ਵੇਲੇ ਚਲ ਗਈ?
ਮੰਮੀ ਤੇ ਚੱਲ ਟਾਈਮ ਨਾਲ ਚੱਲ ਗਏ, ਤੂੰ ਤੇ ਮੁੜ ਕੇ ਆਈ ਨਹੀਂ।
ਉਹ ਫਿਰ ਜੋਬਨ ਇੱਧਰ ਨੂੰ ਤੁਰਿਆ ਆਉਂਦਾ ਸੀ ਤੇ ਮੈਂ ਕਿਹਾ ਕਿਤੇ ਰੋਟੀ ਨਾ ਖਾਣੀ ਹੋਵੇ। ਰੋਟੀ ਤੇ ਫੇਰ ਨੀ ਉਹਨੇ ਮੇਰੇ ਕੋਲ ਮੰਗੀ।
ਬੋਲਿਆ ਵਾ?
ਨਾ, ਹਜੇ ਨਹੀਂ ਬੋਲਿਆ।
ਚੱਲ ਕੋਈ ਗੱਲ ਨਹੀਂ, ਆਪੇ ਬੋਲ ਪਊਗਾ।
ਹਾਂ
ਮੰਮੀ ਕਹਿਣ ਦੇ ਸਗੋਂ ਵੀ ਤੂੰ ਵੀ ਆ ਕਿਸੇ ਦਿਨ ਤੇ ਆਪਣਾ ਵੀ ਲੀੜਾ ਲੱਤਾ ਬਣਾ ਲਾ।
ਆਹੋ।
ਤੇ ਨਾਲੇ ਉਹ ਟੋਪਸ ਜੇ ਕਹਿਣ ਡਈ ਸੀ ਵਾਗ ਫੜਾਈ ਦੇ, ਡਿਜ਼ਾਈਨ ਪਸੰਦ ਕਰ ਲਾ।
ਅੱਛਾ।
ਤੇ ਮੇਰਾ ਇੱਥੇ ਨੀ ਵੇਲ ਲੱਗਣ ਡਿਆ, ਆਹ ਕਰ ਲਾ, ਉਹ ਕਰ ਲਾ, ਦਿਨ ਤੇ ਚਾਰ ਰਹਿ ਗਏ ਸਾਰੇ।
ਆਹੋ, ਫਿਰ ਚੱਲ ਜਾ ਆਉਣਾ ਸੀ।
ਤੇ ਮੈਂ ਚਾਰ ਸੂਟ ਬਣਾ ਕੇ ਦਿੱਤੇ ਤੇ ਮਾਤਾ ਦੀ ਗੱਲ ਵੇਖ ਲਾ। ਐਡਾ ਮੂੰਹ ਇਹ ਪੰਜ ਤੇ ਪੂਰੇ ਕਰ ਦਿੰਦੀ। ਦੱਸ ਘਰ ਵੀ ਤੇ ਲੋਕਾਂ ਦੇ ਆਉਣੇ ਆ ਰਿਸ਼ਤੇਦਾਰੀਆਂ, ਇੱਕ ਅੱਧਾ ਉਹਨਾਂ ਚ ਲਾ ਦਾਂਗੇ।
ਹੈ ਨੀ ਤੇਰੀ ਸੱਸ ਨੂੰ ਮਾੜੀ ਮੋਟੀ ਸ਼ਰਮ?
ਹਾਂ।
ਇਹ ਨੀ ਕਿ ਦਵਾਜੂ ਆ ਤੇ ਮੈਂ ਵਿਆਹੁਣ ਲੱਗੀ ਆ।
ਨਾ ਭੈਣਾ,
ਇਹਨਾਂ ਨੀ ਲੋਕਾਂ ਕੋਲ ਗੱਲਾਂ ਕਰਾਉਣੀਆਂ, ਹੁਣ ਵਰੀ ਬਣਾਉਣੀ ਇਹਦੀ ਫੇਰ ਦੋਰੇ।
ਆਪਣਾ ਘਰ ਤੇ ਦੀਂਹਦਾ ਹੀ ਨਹੀਂ। ਤੇ ਉਹ ਪਿੱਛੇ ਜੇ ਮੈਂ ਪ੍ਰੋਗਰਾਮ ਤੇ ਫੁਲਕਾਰੀ ਨਹੀਂ ਲਈ, ਕਿੱਡੀ ਸੋਹਣੀ।
ਆਹੋ ਨੀ ਉਹ ਤੇ ਵਾਹਵਾ ਹੀ 8-8 ਹਜ਼ਾਰ ਦੀ ਸੀ।
ਉਹੋ ਹੀ ਘੜੀ ਦੀ ਘੜੀ ਲਈ। ਤੇ ਮੈਂ ਕਿਹਾ ਚੱਲ ਵੀ ਮੈਂ ਮੇਰੇ ਮੋਢਿਆਂ ਤੇ ਰੱਖਣ ਨਾਲ ਕਿਹੜੀ ਵੀ ਭ੍ਰਿਸ਼ਟੀ ਗਈ ਆ।
ਆਹੋ ਨਹੀਂ।
ਤੇ ਫੁਲਕਾਰੀ ਇਹੋ ਲਾ ਦਿੰਨੀ ਆ।
ਹਾਂ।
ਨਵੀਂ ਲੈ ਦਿੰਦੀ ਹਾਂ, ਆਪਣੇ ਵਾਲੀ ਲਾਤੀ। ਮੈਂ ਚੁੱਪ ਕੀਤੀ ਰਹੀ। ਮੈਂ ਕਿਹਾ ਜਿੰਨਾ ਤੇਰੇ ਨਾਲ ਹੁਣ ਮੈਂ ਸਿਰ ਰਾਹੂੰਗੀ ਨਾ, ਮੂਡ ਹੀ ਖਰਾਬ ਹੋਣਾ, ਛੱਡ ਮਨਾ।
ਖਰਾਬ ਹੋਣਾ, ਛੱਡ ਪਰੇ ਐਵੇਂ।
ਹਾਂ।
ਉੱਥੇ ਖੁਸ਼ੀ ਖੁਸ਼ੀ ਦਾ ਪ੍ਰੋਗਰਾਮ, ਭਰਾ ਤੇ ਤੇਰਾ ਚੱਲ ਪਹਿਲਾਂ ਹੀ ਪਹਿਲੀ ਵਾਰੀ ਵਿਆਹੁਣ ਲੱਗੀ ਹੈ ਨਾ, ਫੇਰ ਵੀ ਮੈਂ ਨੀ ਤੇਰਾ ਬੜੀ ਸਾਬਾਸ ਆ।
ਪਹਿਲੀ ਵਾਰੀ ਦੱਸ। ਗੱਲ ਸੁਣ, ਮੇਰੇ ਘਰ ਹੀ ਜਾਣਾ ਲੀੜਾ ਲੱਤਾ ਮੈਂ ਮਾੜਾ ਬਣਾਉਂਗੀ?
ਆਹੋ।
ਆਪਣੇ ਆਂਢ ਗੁਆਂਢ ਉੱਥੋਂ ਗੱਲਾਂ ਕਰਾਉਣੀਆਂ ਮੈਂ।
ਆਹ, ਨਾਲ ਰੀਝਾਂ
ਬਣਾ ਕੇ ਫਿਰ ਮੈਂ ਜਿੰਨੇ ਬਣਾਏ ਨਾ ਸਾਰੇ ਸਵਾ ਕੇ ਦਿੱਤੇ।
ਨਹੀਂ ਬਥੇਰੀਆਂ ਰੀਝਾਂ ਕਰਨੀਆਂ ਤੇਰੀ ਮਾਂ ਨੇ।
ਆਹੋ।
ਹੋਰ ਉਹਦੇ ਭਾਦੀਆਂ ਜ਼ਿਆਦੀਆਂ ਵਾ।
ਤੇ ਪਰ ਮੇਰੇ ਕਰਮਾਂ 'ਚ ਬਰਿਆਈ ਆ, ਮੈਂ ਲਾ ਲਿਆ ਹਿਸਾਬ, ਮੇਰੇ ਕਰਮਾਂ 'ਚ ਬਰਿਆਈ।
ਚੱਲ ਕੋਈ ਨੀ, ਤੂੰ ਨਾ ਹੁਣ ਨਾ ਟੈਨਸ਼ਨ ਲੈ, ਆਪਣਾ ਮੂੰਹ ਨਾ ਖਰਾਬ ਕਰ, ਹੁਣ ਕੱਢਣ ਦੀ ਕਰ ਇਹਨੂੰ।
ਮੈਂ ਤਾਂ ਹੁਣ ਡਏ ਆ, ਚੱਲ ਨਿਕਲ ਹੀ ਜਾਣਾ ਵਾ।
ਆਹੋ ਤੇ ਮੈਨੂੰ ਪਹਿਲਾਂ ਦੱਸ ਦਿੰਦੀ ਤੇ ਮੈਂ ਮੰਮੀ ਕੋਲ ਸੂਟ ਮੰਗਾ ਲੈਣਾ ਸੀ ਸੋਨੀ ਦਾ।
ਤੇ ਉਹਨੂੰ ਫੋਨ ਲਾ ਦੇ ਹਾਂ ਵੀ ਜੇ ਨਹੀਂ ਉੱਥੋਂ ਅਜੇ ਤੁਰੀ ਤੇ ਫੜੀ ਆਵੇ, ਮੈਨੂੰ ਦੋਹਰੇ ਗੇੜਾ ਪੈਣਾ ਹੀ।
ਚੱਲ ਮੈਂ ਕੋਈ ਨੀ ਲਾ ਦਿੰਨੀ ਆ।
ਕਹਿ ਦੀ ਫਿਰ।
ਚਾਹ ਨੀ ਪੀਣੀ?
ਨਹੀਂ ਨਹੀਂ, ਚਾਹ ਕਿੱਥੇ ਹੁਣ ਟਾਈਮ ਪੀਣ ਦਾ।
ਵੇਖਾਂ, ਮੇਰੀ ਮਾਂ ਨੇ ਨਾ ਟੌਪਸ ਬਣਾਏ ਆ ਵਾਗ ਫੜਾਈ ਦੇ ਤੇ ਸੂਟ ਬਣਾਏ ਆ। ਨਹੀਂ ਪਤਾ ਤੇਰੀ ਮਾਂ ਦਾ ਤੇ ਤੇਰਾ ਨੰਗ ਹੈਗੇ ਆ, ਗੱਲਾਂ ਕਰਦੀ ਵੜ ਵੜੀਆਂ। ਇਹਦਾ ਇਰਾਦਾ ਦਵਿੰਦਰ ਕੋ ਸਭ ਕੁ ਲੁਕਿਆ ਨਹੀਂ, ਮੈਨੂੰ ਸਭ ਕੁ ਪਤਾ ਵਾ ਜੋ ਹੇਠੀਆਂ ਜੇਠੀਆਂ ਮੇਰੇ ਨਾਲ ਕਰਦੀ ਆ।
ਲੈ ਮੈਨੂੰ ਬੈਗ ਫੜਾ ਦੋ ਮੇਰਾ ਪੁੱਤ। ਵੇਖ ਮੇਰਾ ਪੁੱਤ, ਮੈਂ ਨਾ ਵਾਂਢੇ ਜਾਣਾ ਵਾ, ਠੀਕ ਆ? ਤੇ ਨਾ ਮੇਰੇ ਮਗਰੋਂ ਨਾ ਦਾਦੀ ਮੰਮਾ ਨੂੰ ਸਤਾਉਣਾ ਨਹੀਂ ਆ, ਠੀਕ ਆ? ਆਪਣਾ ਬੈਗ ਲਿਆ ਕੇ ਯੂਨੀਫਾਰਮ ਲਾ ਕੇ ਇੱਕ ਜਗ੍ਹਾ ਰੱਖਣੀ ਆ ਤੇ ਦਾਦੀ ਜੀ ਕੋਲ ਰੋਟੀ ਮੰਗਣੀ ਆ, ਠੀਕ ਆ? ਰੋਟੀ ਖਾ ਲਿਓ, ਠੀਕ ਆ? ਆਪਣੇ ਸ਼ੂਜ਼ ਇਦਾਂ ਤੇਰੇ ਉੱਧਰ ਉੱਧਰ ਨਹੀਂ ਸੁੱਟਣੇ, ਚੰਗਾ? ਸਾਰਾ ਕੁਝ ਪੈਨਸਲ ਪੁੰਸਲ ਆਪਣੀਆਂ ਸਾਰਾ ਕੁਝ ਇੱਕ ਜਗ੍ਹਾ ਰੱਖਣੀਆਂ ਵਾ, ਠੀਕ ਆ ਮੇਰੇ ਪੁੱਤ? ਤੇ ਨਾਲੇ ਲੰਚ ਆਪਣਾ ਖਾਣਾ ਵਾ ਬਾਕਸ ਪੂਰਾ, ਠੀਕ ਆ? ਖਾਲੀ ਨਹੀਂ ਕਰਨਾ। ਤੇ ਸਵੇਰੇ ਵੀ ਰੋਟੀ ਖਾ ਕੇ ਜਾਣਾ ਸਕੂਲ ਤੇ ਸ਼ਾਮ ਨੂੰ ਵੀ ਆ ਕੇ ਖਾਣੀ ਆ।
ਮੰਮੀ ਜੀ, ਤੁਸੀਂ ਕਿੱਥੇ ਜਾਣਾ ਵਾ?
ਮੈਂ ਪੁੱਤ ਥੋੜੇ ਦਿਨ ਵਾਸਤੇ ਨਾ ਵਾਂਢੇ ਜਾਣਾ ਵਾ, ਮੈਂ ਛੇਤੀ ਆ ਜਾਣਾ ਵਾ, ਆ ਕੇ ਫਿਰ ਮੈਂ ਤੈਨੂੰ ਲੈ ਕੇ ਜਾਊਂਗੀ, ਚੰਗਾ?
ਮੰਮੀ ਜੀ, ਨਹੀਂ, ਮੈਂ ਨਹੀਂ ਰਹਿਣਾ, ਤੁਹਾਡੇ ਨਾਲ ਹੀ ਜਾਣਾ ਵਾ।
ਮੰਮੀ ਜੀ, ਤੁਸੀਂ ਰੋਣ ਕਿਉਂ ਡਏ ਆ?
ਨੀ ਸੋਨੀਆ, ਲੈ ਆ ਚਾਹ।
ਆ ਗਈ ਮੰਮੀ ਬਸ।
ਲੈ, ਬਹਿ ਜਾ, ਪੀ ਲੈ ਤੂੰ। ਪੁੱਤ, ਗੱਲ ਸੁਣ, ਦੁੱਧ ਮੁੱਲ ਦਾ ਵਾ, ਹੱਥ ਘੁੱਟ ਕੇ ਵਰਤਿਆ ਕਰ ਜਰਾ।
ਉਦਾਂ ਮੰਮੀ ਜ਼ਿਆਦਾ ਪੈ ਗਿਆ ਦੁੱਧ ਮੇਰੇ ਕੋਲ।
ਚੱਲ ਫੇਰ ਵੀ ਹਿਸਾਬ ਨਾਲ ਪਾਇਆ ਕਰ।
ਠੀਕ।
ਪੁੱਤ, ਘਰ ਤੁਹਾਡਾ ਵਾ, ਤੁਸੀਂ ਸੰਭਾਲਣਾ ਵਾ। ਮੈਂ ਤਾਂ ਬਸ ਹੁਣ ਤੁਹਾਡੀ ਮੁਫਤ ਦੀ ਕੰਮ ਹੀ ਆ।
ਠੀਕ ਆ ਮੰਮੀ ਜੀ, ਜਿੱਦਾਂ ਕਹਿੰਦੇ ਮੈਂ ਉਦਾਂ ਹੀ ਕਰ ਲੂੰਗੀ।
ਚੱਲ ਆ ਚਾਹ ਪੀ ਕੇ ਤੇ ਗੋਪੀ ਨੂੰ ਵੀ ਦੇ ਕੇ ਆ।
ਠੀਕ।
ਨਾਲੇ ਗੱਲ ਸੁਣ ਮੇਰੀ, ਆਂਢ ਗੁਆਂਢ ਨਹੀਂ ਸਾਡਾ ਚੰਗਾ ਹੈਗਾ, ਉਹਨਾਂ ਨਾਲ ਹਿਸਾਬ ਨਾਲ ਹੀ ਰਹਿਣਾ। ਜੇ ਕੋਈ ਆ ਵੀ ਜਾਵੇ, ਉਹਨਾਂ ਨਾਲ ਘਰ ਦੀ ਗੱਲ ਕੋਈ ਲੀਕ ਨਹੀਂ ਕਰਨੀ।
ਠੀਕ ਆ।
ਠੀਕ ਆ?
ਠੀਕ।
ਆਪਣੀ ਕੋਈ ਜਿੰਨੀਆਂ ਮਰਜ਼ੀ ਤੇਰੇ ਲਾਗੇ ਕਰੇ, ਮਤਲਬ ਦਾ ਹੰਗਾਰਾ ਦੇਣਾ।
ਠੀਕ।
ਠੀਕ ਆ?
ਹਾਂਜੀ।
ਹਾਂ। ਸੋਨੀਆ, ਮੇਰੀ ਸੁਣ ਗੱਲ, ਸਾਡਾ ਆਂਢ ਗੁਆਂਢ ਨਹੀਂ ਚੰਗਾ।
ਜੀ।
ਤੇ ਪੁੱਤ, ਜਦੋਂ ਸਾਡੇ ਘਰ ਕੋਈ ਆਉਂਦਾ ਵਾ, ਆਪਣੇ ਘਰ ਦੀ ਕੋਈ ਗੱਲ ਨਹੀਂ ਉਹਨਾਂ ਕੋਲ ਕਰਨੀ, ਠੀਕ ਆ?
ਠੀਕ।
ਬੜੇ ਸ਼ੈਤਾਨ ਵਾ ਸਾਰੇ ਹੀ।
ਠੀਕ।
ਕੋਈ ਕੋਈ ਵੀ ਗੱਲ ਕਰਦਾ ਰਵੇ, ਮਤਬਲ ਦਾ ਹੰਗਾਰਾ ਦੇਣਾ ਨਹੀਂ ਤੇ ਬੋਲਣਾ ਨਹੀਂ।
ਠੀਕ।
ਸਿਰ ਤੋਂ ਲੀੜਾ ਨਹੀਂ ਲੱਥਣ ਦੇਣਾ ਕਿਸੇ ਦੇ ਹੁੰਦਿਆਂ, ਠੀਕ ਆ? ਮੁੜ ਕੇ ਉੱਥੇ ਜਾ ਕੇ ਗੱਲਾਂ ਕਰਦੀਆਂ ਵਾ। ਘਰ ਨੂੰ ਘਰ ਸਮਝਣਾ, ਠੀਕ ਆ?
ਠੀਕ।
ਹਾਂ, ਤੇ ਪਤਾ ਤੇਰੇ ਕੰਨਾਂ 'ਚ ਕਾਂਟੇ ਸੀ, ਕਿੱਥੇ ਲਾਤੇ ਆ?
ਮੰਮੀ, ਕਾਂਟੇ ਭਾਰੇ ਸੀ, ਮੈਂ ਤੇ ਲਾਤੇ।
ਚੱਲ ਕੋਈ ਨਹੀਂ, ਦਿੱਤੀ ਸੁਨਿਆਰੇ ਨੂੰ ਉਹ ਤੇਰੀਆਂ ਵਾਲੀਆਂ ਨਿੱਕੇ ਨਿੱਕੇ ਬਣਨੇ, ਉਹ ਫਿਰ ਤੂੰ ਘਰ ਪਾਈ ਫਿਰੀ। ਆਹ ਮਿਲ ਜਾਣੀਆਂ ਦੋ ਕੁ ਦਿਨਾਂ 'ਚ, ਲਿਆ ਕੇ ਦਿੰਦੇ ਆ। ਕਰੋ ਕਿਤੇ ਮੈਨੂੰ ਵੀ ਚਾਹ ਪਾਣੀ ਮਿਲਦਾ, ਬਣਿਆ ਬਣਾਤਾ ਰੋਟੀ ਪਾਣੀ, ਲੀੜੇ ਧੋ ਕੇ ਦਿੰਦੀ ਆ ਤੇ ਸੁੱਖ ਦਾ ਸਾਹ ਆ, ਨਹੀਂ ਤੇ ਕਿ ਮੇਰਾ ਸਿਰ ਨਹੀਂ ਪੁੱਟਿਆ ਜਾਂਦਾ। ਸਾਰੀ ਦਿਹਾੜੀ ਕਿਤੇ ਚੌਂਕੇ 'ਚ ਲੰਘ ਜਾਣੀ। ਲੋਕਾਂ ਨੇ ਵੀ ਆਖਣਾ ਤੂੰ ਤੇ ਭੈਣ ਆਉਂਦੀ ਨਹੀਂ ਤੇ ਨਿਕਲਣਾ ਕਿੱਦਾਂ ਸੀ। ਹੁਣ ਜਿੱਦਾਂ ਮਰਜ਼ੀ ਸਹੇਲੀਆਂ ਭੈਣਾਂ ਲਾਗੇ ਬਵਾਂ।
ਚਾਹ ਪੀ ਲਓ।
ਤੂੰ ਪੀ ਲਈ ਆ?
ਹਾਂਜੀ, ਮੈਂ ਮੰਮੀ ਲਾਗੇ ਬਹਿ ਕੇ ਪੀ ਲਈ।
ਠੀਕ ਆ। ਹੋਰ ਦਿਲ ਤੇ ਲੱਗਾ ਤੇਰਾ ਸਾਡੇ ਘਰ? ਕੋਈ ਪਰੇਸ਼ਾਨੀ ਕਿ ਨਹੀਂ ਆ?
ਨਹੀਂ, ਦਿਲ ਤੇ ਲੱਗਾ ਮੇਰਾ, ਕੋਈ ਨਹੀਂ ਇਹੋ ਜਿਹੀ ਗੱਲ ਕੋਈ, ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਗੱਲ ਆ?
ਮੇਰਾ ਨਾ ਗੌਰਵ ਨੂੰ ਮਿਲਣ ਨੂੰ ਜੀ ਕਰਦਾ ਵਾ, ਮੇਰਾ ਉਹਦੇ ਬਗੈਰ ਦਿਲ ਨਹੀਂ ਲੱਗਣ ਦਿਆ। ਉਹ ਰੋਂਦਾ ਹੋਣਾ ਵਾ।
ਇੱਕ ਵਾਰੀ ਮੈਨੂੰ ਮੈਂ ਕਹਿੰਦੀ ਹਾਂ ਵੀ ਇੱਕ ਵਾਰੀ ਚੱਲੀਏ, ਹੋ ਕੇ ਆਈਏ,
ਚੱਲ
ਕਿਉਂਕਿ ਹਜੇ ਛੋਟਾ ਵਾ ਨਾ, ਤੇ ਮੈਂ ਕਦੀ ਛੱਡ ਕੇ ਕਿਤੇ ਗਈ ਨਹੀਂ ਉਹਨੂੰ, ਤੇ ਨਾ ਹੀ ਮੇਰੇ ਬਗੈਰ ਰਹਿੰਦਾ ਉਹ ਜ਼ਿਆਦਾ। ਤੇ ਇਸ ਕਰਕੇ ਮੈਂ ਕਹਿੰਦੀ ਵੀ ਇੱਕ ਵਾਰੀ ਮਿਲ ਕੇ ਆਈਏ ਉਹਨੂੰ।
ਚੱਲ ਕੋਈ ਨਹੀਂ, ਕਰਦਾ ਮੈਂ ਬੀਜੀ ਨਾਲ ਗੱਲ, ਕੀ ਆਂਦੇ ਆ।
ਠੀਕ ਆ, ਫਿਰ ਮੈਨੂੰ ਕਹਿ ਦਿਓ ਫਿਰ।
ਚੱਲ ਮੈਂ ਦੱਸਦਾ, ਕੋਈ ਨਹੀਂ, ਬੀਜੀ ਨੂੰ ਪੁੱਛ ਕੇ ਤੈਨੂੰ।
ਠੀਕ।
ਜਿੱਦਾਂ ਕਹਿਣਗੇ ਉੱਦਾਂ ਕਰ ਲੈਂਦੇ ਆ।
ਉੱਦਾਂ ਤਾਂ ਸਾਰਾ ਕੁਝ ਠੀਕ ਆ, ਮੰਮੀ ਵੀ ਚੰਗੇ ਆ, ਇਹ ਵੀ ਚੰਗੇ ਆ। ਬਸ ਮੇਰੇ ਦਿਲ ਦੀ ਰੀਝ ਆ ਕਿ ਬਸ ਗੌਰਵ ਇੱਥੇ ਆ ਜੇ ਨਾ ਹੁਣ, ਉਹ ਮੈਨੂੰ ਮਿਲ ਜੇ ਗੌਰਵ। ਸ਼ਾਇਦ ਉਸ ਘਰ ਵਿੱਚ ਮੇਰਾ ਦਾਣਾ ਪਾਣੀ ਇੰਨਾ ਕੀ ਹੋਊਗਾ। ਚਲੋ ਬਾਕੀ ਤਾਂ ਹੁਣ ਜ਼ਿੰਦਗੀ ਠੀਕ ਆ, ਬਸ ਮੇਰਾ ਪੁੱਤ ਮੈਨੂੰ ਮਿਲ ਜੇ ਨਾ। ਮੇਰਾ ਜੀਅ ਨਹੀਂ ਲੱਗਦਾ ਮੇਰੇ ਪੁੱਤ ਬਗੈਰ। ਸ਼ਾਇਦ ਮੰਮੀ ਕਹਿ ਹੀ ਦੇਵੇ ਕਿ ਚੱਲ ਜਾਓ।
ਮੰਮੀ, ਸੋਨੀਆ ਕਹਿੰਦੀ ਪਿੰਡ ਜਾਣਾ ਵਾ, ਗੌਰਵ ਨੂੰ ਮਿਲਣਾ।
ਹੂੰ। ਅੱਛਾ, ਬਹੁਤ ਦਿਨ ਹੋਏ ਆਈ ਨੂੰ, ਅਜੇ ਤਾਂ 10 ਦਿਨ ਨਹੀਂ ਤੇ ਆਈ ਨੂੰ ਹੋ ਗਏ, ਉਧਰ ਵੀ ਗਈ ਆ।
ਉਹ ਚੱਲ ਨਵੀਂ ਸਾਮੀ ਅਜੇ ਨਾ, ਤਾਂ ਕਰਕੇ ਉਹਦਾ ਕਹਿੰਦੀ ਮੇਰਾ ਦਿਲ ਨਹੀਂ ਲੱਗਣ ਡਿਆ, ਮਿਲਣਾ ਵਾ ਗੌਰਵ ਨੂੰ।
ਚੁੱਪ ਕਰ ਜਾ, ਇਹਨਾਂ ਗੱਲਾਂ 'ਚ ਨਾ ਆਇਆ ਕਰ। ਉੱਥੇ ਗਏ ਮਿਲਣ ਗਈ ਤਾਂ ਉਹਨੇ ਮਗਰ ਆਉਣਾ ਹੀ ਆ, ਉਹਨੇ ਆਖਣਾ ਮੈਨੂੰ ਉੱਥੇ ਹੀ ਲੈ ਜਾਓ, ਇੱਥੇ ਉਹਨੇ ਲੈ ਆਉਣਾ ਹੀ ਆ।
ਉਹ ਮੈਨੂੰ ਪਤਾ ਵਾ ਵੀ ਚੱਲ ਉਹ ਇਦਾਂ, ਪਰ ਅਸੀਂ ਕਿਹੜਾ ਲਿਆਉਣਾ ਵਾ, ਉਹ ਮਿਲਾਉਣਾ ਹੀ ਆ ਖਾਲੀ ਉਹਨੂੰ।
ਉਹ ਤੇ ਮੈਨੂੰ ਵੀ ਪਤਾ ਮਿਲਣ ਜਾਣਾ ਵਾ, ਪਰ ਰੋਜ਼ ਮਿਲਾਉਣ ਖੜੇਗਾ ਤਾਂ ਉਹਨੇ ਪਿੱਛੇ ਪੈਣਾ ਵਾ, ਉਹਨੇ ਆਖਣਾ ਮੈਂ ਵੀ ਨਾਲ ਜਾਣਾ ਵਾ। ਫੇਰ ਕੀ ਕਰਨਾ ਇੱਥੇ ਜਾ ਗਿਆ ਤੇ ਇਹਨੂੰ ਏਦਾਂ ਦਾ ਨਾ ਗਜਾ ਦੇ ਹੁੰਦੇ ਆ ਨਵੀਂ ਬਹੂ ਤੇ ਛੋਟਾ ਬਾਲ, ਜਿਸ ਤਰ੍ਹਾਂ ਗਜਾਈਏ ਤਾਂ ਉਹ ਚਾਲ ਤੇ ਸਮਝ ਜਾ। ਤੈਨੂੰ ਪਤਾ ਵਾ ਨਾਲੇ ਸਾਡਾ ਗੁੜ ਬੜਿਆ ਹੱਥ ਤੰਗ, ਕਿਹੜੇ ਹਾਲਾਂ ਨਾਲ ਮੈਂ ਤੇਰਾ ਵਿਆਹ ਕੀਤਾ, ਤੇ ਹੁਣ ਉੱਥੇ ਤੂੰ ਜਿਹੜਾ ਮੇਰੇ ਕੋਲ ਹੈਗਾ ਹੁਣ ਜਾ ਕੇ ਤੇ ਉੱਥੇ ਲਟਾਇਆ ਨਾ, ਇਹਨੂੰ ਪੁੱਠੀ ਗਜਾ, ਇਹਨੇ ਉੱਥੇ ਵੜੀ ਰਹਿਣਾ ਤੇ ਉੱਥੇ ਇਹਨੇ ਅੱਗੇ ਜਾਣਾ, ਉਹ ਚ ਨਾ ਮੋਹ ਪੈਣ ਦੇ, ਉਹ ਮੁੰਡੇ ਨੇ ਨਾਲ ਹੀ ਤੁਰ ਪੈਣਾ।
ਉਹ ਮੰਮੀ ਇੱਕ ਦੋ ਵਾਰੀ ਜਾਣਾ ਨਵੇਂ ਨਵੇਂ ਕਰਕੇ, ਕਿਹੜਾ ਬਾਅਦ ਚ ਖੜਨਾ ਉਹਨੂੰ ਆਪਾਂ।
ਵੇਖ ਲਈ ਗੋਪੀ, ਇੱਥੇ ਮੇਰਾ ਵੇਖ ਲਈ ਨਾ ਸੱਚ ਗੱਲ ਹੋਊ ਤੇ ਗੱਲ ਕਰੀ, ਇੱਥੇ ਤੈਨੂੰ ਚੱਲਣਾ ਪੈਣਾ ਮੁੰਡਾ ਵੀ ਮੁੜ ਕੇ।
ਉਹ ਚੱਲ ਇੱਕ ਦੋ ਵਾਰੀ ਲੈ ਜਾਂਦੇ, ਕੁਛ ਨਹੀਂ ਹੁੰਦਾ, ਮੁੜ ਕੇ ਨਾ ਖੜਾਂਗੇ, ਬਹੁਤੀ ਗਲਤੀ ਹੋਈ ਆ ਨਾ। ਚੱਲ ਮੈਂ ਕਹਿ ਦਿੰਦਾ ਉਹਨੂੰ ਵੀ ਸਵੇਰੇ ਹੋਵਾਂਗੇ।
ਜੇ ਤੂੰ ਸੋਚ ਹੀ ਲਿਆ ਉਹਨੂੰ ਮਿਲਾਉਣ ਵਾਸਤੇ ਵੀ ਮੈਂ ਮਿਲਾਉਣ ਖੜਨਾ, ਤੇ ਫਿਰ ਮੈਨੂੰ ਕੀ ਪੁੱਛਣ ਡਿਆ ਵਾਂ? ਚਾਲ ਤੇ ਤੂੰ ਅੱਗੇ ਬਣਾਈ ਆ, ਅੰਦਰ ਅੰਦਰ ਗਿੱਟ ਮਿੱਟ ਕਰ ਤੇ ਮੈਨੂੰ ਉੱਤੋਂ ਦੀ ਵੜ ਲੈਂਦੇ ਵੀ ਉਹਦੀ ਸਲਾਹ ਲੈ ਲਈਏ। ਪੁੱਛਦੀ ਆ ਨਾ ਕੀ ਆਂਦੀ ਉਹ ਵੀ, ਉਹਦੀ ਵੀ ਸਲਾਹ ਲਵਾਂ ਭਲਾ ਕਿੱਥੋਂ ਬੋਲਦੀ। ਸੋਨੀਆ ਕੀ ਕਰਨ ਡਈ ਆ?
ਜੀ ਮੰਮੀ, ਬੈਠੀ ਮੈਂ।
ਆਏ, ਬੜੀ ਸੋਚਾਂ 'ਚ ਪਈ ਆ।
ਨਹੀਂ ਨਹੀਂ, ਉੱਦਾਂ ਹੀ ਬਸ ਬੈਠੀ ਹਾਂ।
ਦਿਲ ਨੀ ਲੱਗਣ ਡਿਆ?
ਮੈਂ ਏਦਾਂ ਕਿਉਂ ਕਰਨ ਡਿਆ ਪਈ ਆ, ਕੀ ਹੋਇਆ ਵਾ ਦੱਸ ਮੈਨੂੰ।
ਮੰਮੀ, ਮੈਨੂੰ ਮੇਰੇ ਪੁੱਤ ਦੀ ਬਹੁਤ ਯਾਦ ਆਉਂਦੀ ਹੈ। ਮੇਰਾ ਜੀ ਕਰਦਾ ਮੈਂ ਮਿਲ ਆਵਾਂ ਉਹਨੂੰ ਜਾ ਕੇ। ਬਸ ਥੋੜੇ ਦਿਨ ਦੀ ਗੱਲ ਆ, ਫਿਰ ਉਹਨੂੰ ਇੱਥੇ ਹੀ ਲੈ ਆਉਣਾ।
ਯਾਦ ਤੇ ਤੈਨੂੰ ਆਉਣ ਡਈ ਆ, ਉਹ ਹੁਣ ਸਕੂਲ ਜਾਣ ਡਿਆ ਵਾ ਨਾ, ਤੇ ਉਹਨੇ ਜਿੰਨਾ ਤੂੰ ਉੱਥੇ ਜਾਏਂਗੀ ਤੇ ਉਹਨੇ ਤੇਰੇ ਚ ਮੋਹ ਪਾਉਣਾ ਵਾ, ਉੱਥੋਂ ਦੀ ਪੜ੍ਹਾਈ ਵੀ ਖਰਾਬ ਹੋਊਗੀ। ਇੱਥੇ ਲਿਆ ਕੇ ਤੂੰ ਉਹਨੂੰ ਕੀ ਕਰੇਂਗੀ, ਉੱਥੇ ਪੜ੍ਹਾਈ ਉਹਦੀ ਖਰਾਬ ਕਰਨੀ ਆ।
ਨਹੀਂ ਮੰਮੀ, ਮੇਰੇ ਕੋਲ ਰਹੇਗਾ, ਚੰਗੀ ਪਰਵਰਿਸ਼ ਹੋਏਗੀ ਉਹਦੀ। ਮੇਰਾ ਨਹੀਂ ਜੀ ਲੱਗਦਾ ਉਹਦੇ ਬਗੈਰ।
ਲੈ ਧੀਏ, ਉਹ ਕਿਤੇ ਮੇਰੀ ਧੀ ਮਾੜਾ ਸਾਂਭਣ ਡਈ ਆ? ਤੂੰ ਤੇ ਸੋਹਣੀਆਂ ਏਦਾਂ ਕਰਨ ਡਈ ਵੀ ਜਿੱਦਾਂ ਓਪਰਾ ਸਮਝਿਆ ਉਹਨਾਂ ਨੇ, ਉਹ ਤੇਰੇ ਨਾਲੋਂ ਜ਼ਿਆਦਾ ਉਹਨੂੰ ਵਹਿੰਦੀ ਆ।
ਪਰ ਫਿਰ ਵੀ ਮੰਮੀ, ਜਿੱਦਾਂ ਮਰਜ਼ੀ ਆ, ਮਾਂ ਤਾਂ ਮਾਂ ਹੀ ਹੈ ਨਾ।
ਮਾਂ ਤੇ ਮਾਂ ਵਾ, ਇੰਨਾ ਮੋਹ ਨਾ ਪਾ, ਉਹਨੇ ਤੈਨੂੰ ਮੁੜ ਕੇ ਯਾਦ ਕਰ ਕਰ ਰੋਣਾ, ਜਦੋਂ ਤੂੰ ਗਈ ਉਹਨੇ ਮਗਰ ਪੈਣਾ। ਉਹਦੀ ਪੜ੍ਹਾਈ ਵੱਲ ਵੇਖ, ਪੜ੍ਹਾਈ ਨਾ ਉਹਦੀ ਖਰਾਬ ਕਰ।
ਅਜੇ ਛੋਟਾ ਵਾ ਨਾ ਮੰਮੀ, ਤਾਂ ਕਰਕੇ ਮੈਂ ਕਹਿ ਰਹੀ ਹਾਂ।
ਦੱਸ, ਛੋਟੇ ਨੂੰ ਤੇ ਛੋਟਾ ਹੀ ਆ, ਦੱਸ ਸਾਨੂੰ ਪਤਾ ਛੋਟਾ ਵਾ, ਪਰ ਨਾ ਉਹਦਾ ਇੰਨਾ ਮੋਹ ਕਰ, ਉਹਨੂੰ ਰਹਿਣ ਦੇ ਉੱਥੇ ਹੀ। ਤੂੰ ਬਾਰ-ਬਾਰ ਉੱਥੇ ਜਾਏਂਗੀ ਨਾ, ਮੁੰਡਾ ਹੇਰਵਾ ਕਰੂ, ਬਿਮਾਰ ਹੋਊਗਾ। ਆਪਣੇ ਦਿਲ ਨੂੰ ਗੰਢ ਦੇ ਲਾ।
ਹਾਏ, ਆਹ ਕੀ ਮੰਮੀ ਨੇ ਕਹਿਤਾ ਕਿ ਆਪਣੇ ਮਨ ਨੂੰ ਗੰਢ ਮਾਰ ਲਾ। ਹਾਏ, ਬੀਜੀ ਤੇ ਕਹਿੰਦੇ ਸੀ ਮੈਂ ਤੇਰਾ ਪੁੱਤ ਘੱਲ ਦੂੰਗੀ ਮਗਰੇ। ਹਾਏ, ਹੁਣ ਮੈਂ ਕੀ ਕਰਾਂ?